ਮੰਮੀ ਨੂੰ ਤਾਂ ਨਾਸ਼ਤਾ ਕਰਾਤਾ, ਮੰਮੀ ਤਾਂ ਚਲੇ ਗਏ ਗੁਰਦੁਆਰੇ। ਪਰ ਨਾ ਮੈਨੂੰ ਟੈਨਸ਼ਨ ਬੜੀ ਆ। ਮੰਮੀ ਵੀ ਬੜੀ ਟੈਨਸ਼ਨ ਲੈਂਦੇ ਕੱਲ੍ਹ ਦੀ ਤੇ ਮਨਮੀਤ ਨਹੀਂ ਆਈ। ਕੀ ਕਰਾਂ? ਵੀਰੇ ਨੂੰ ਫੋਨ ਕਰਾਂ? ਨਹੀਂ, ਜੇ ਵੀਰੇ ਨੂੰ ਫੋਨ ਕੀਤਾ ਨਾ, ਵੀਰੇ ਨੇ ਤਾਂ ਗੁੱਸਾ ਹੀ ਕਰ ਜਾਣਾ ਫਿਰ। ਇੰਝ ਕਰਦੀ ਹਾਂ, ਇਹ ਘਰੇ ਨਹੀਂ ਅੱਜ, ਇਹਨਾਂ ਨਾਲ ਗੱਲ ਕਰਕੇ ਵੇਖਦੀ ਹਾਂ। ਇਹਨਾਂ ਨੂੰ ਕਹਿੰਦੀ ਹਾਂ, ਚਲੋ ਮੇਰੇ ਨਾਲ, ਆਪਾਂ ਨਾ ਮਨਮੀਤ ਨੂੰ ਲਿਆਈਏ ਉਹਦੀ ਮੰਮੀ ਘਰੋਂ। ਕੀ ਪਤਾ ਇਹ ਮੰਨ ਹੀ ਜਾਣ। ਚੱਲ ਛੱਡ ਸਫਾਈ, ਮੈਂ ਗੱਲ ਕਰਦੀ ਹਾਂ ਇਹਨਾਂ ਨਾਲ। ਰਿੰਕਪਾਲ, ਗੱਲ ਸੁਣੋ ਮੇਰੀ।
ਮਾਤਾ ਨੂੰ ਛੱਡਣ ਚੱਲੀ?
ਨਹੀਂ ਨਹੀਂ।
ਮਾਤਾ ਕਹਿੰਦੀ ਸੀ ਨਾ ਜਾਣਾ ਵਾ।
ਨਹੀਂ, ਮੰਮੀ ਤਾਂ ਨਹੀਂ ਗਏ ਹਜੇ, ਮੰਮੀ ਤਾਂ ਗੁਰਦੁਆਰੇ ਗਏ ਆ। ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਨਾ ਮਨਮੀਤ ਉੱਥੇ ਹੀ ਰਹਿ ਪਈ ਆ ਪੇਕੇ ਹੀ।
ਹੁਣ ਤੂੰ ਉੱਥੇ ਜਾਣਾ ਵਾ?
ਮੈਂ ਪਤਾ ਕੀ ਕਹਿੰਦੀ ਤੁਹਾਨੂੰ, ਮੈਂ ਕੱਲ੍ਹ ਉਹਦੀ ਮੰਮੀ ਨੂੰ ਕਿਹਾ ਸੀ, ਉਹਦੀ ਮੰਮੀ ਕਹਿੰਦੀ ਇਹਦਾ ਮੂਡ ਖਰਾਬ ਆ, ਇਹਨੂੰ 2 ਦਿਨ ਨਾ ਇੱਥੇ ਹੀ ਛੱਡ ਜਾਓ। ਪਰ ਨਾ ਮੰਮੀ ਟੈਨਸ਼ਨ ਬੜੀ ਲੈਂਦੇ ਆ। ਤੁਸੀਂ ਚੱਲੋਗੇ ਮੇਰੇ ਨਾਲ? ਪਤਾ 4 ਦਿਨ ਹੋ ਗਏ ਉਹਨੂੰ ਉੱਥੇ ਬੈਠੀ ਨੂੰ। ਉਹਨੇ ਤੇ ਉਹਦੀ ਮੰਮੀ ਨੇ ਤੇ ਮੈਨੂੰ ਕਿਹਾ ਸੀ ਕਿ ਮੈਂ 2 ਦਿਨਾਂ ਬਾਅਦ ਭੇਜ ਦੂੰਗੀ, ਤੇ ਪਰ ਅੱਜ 4 ਦਿਨ ਹੋ ਗਏ, ਉਹ ਆਈ ਨਹੀਂ। ਜੇ ਮੈਂ ਉਹਨੂੰ ਫੋਨ ਵੀ ਕਰਦੀ ਆ ਨਾ, ਤੇ ਉਸੇ ਟਾਈਮ ਇੱਕੋ ਬੈਲ ਜਾਂਦੀ ਤੇ ਫੋਨ ਕੱਟਿਆ ਜਾਂਦਾ ਆ। ਇਹਦਾ ਮਤਲਬ ਪਤਾ ਕੀ ਆ? ਕਿ ਉਹਨੇ ਮੈਨੂੰ ਬਲੌਕ ਲਿਸਟ 'ਚ ਪਾਇਆ ਆ।
ਮੈਂ ਤੇਰੇ ਕਹਿਣ ਤੇ ਪਤਾ ਲੈਣ ਗਿਆ ਸੀ ਨਾ, ਹੁਣ ਨਹੀਂ ਮੈਂ ਜਾਣਾ, ਨਾ ਹੁਣ ਤੂੰ ਮੈਨੂੰ ਕਹੀਂ।
ਚਲੋ ਤੁਹਾਡੇ ਨੰਬਰ ਤੋਂ, ਤੁਹਾਡੇ ਫੋਨ ਤੋਂ ਫੋਨ ਹੀ ਕਰ ਲੈਂਦੀ ਆ ਫਿਰ।
ਮੈਂ ਫੋਨ ਵੀ ਨਹੀਂ ਕਰਨਾ।
ਤੇ ਫਿਰ
ਨਾ ਮੈਂ ਜਾਣਾ, ਨਾ ਮੈਂ ਫੋਨ ਕਰਨਾ। ਅੰਜੂ, ਤੇਰੀ ਭਾਬੀ ਨੂੰ ਹੋਰ ਕੋਈ ਕੰਮ ਨਹੀਂ ਹੈਗਾ? ਤੀਜੇ ਦਿਨ ਰੁੱਸ ਕੇ ਜਾ ਕੇ ਪੇਕੇ ਬਹਿ ਜਾਂਦੀ ਆ। ਮਾਤਾ ਦੀਆਂ ਰੋਟੀਆਂ ਕਿਹਨੇ ਬਣਾਉਣੀਆਂ ਵਾ? ਇਹ ਸਾਰੀ ਜ਼ਿੰਮੇਵਾਰੀ ਤੂੰ ਹੀ ਲਈ ਆ।
ਰਿੰਕਪਾਲ, ਜ਼ਿੰਮੇਵਾਰੀਆਂ ਦਾ ਤਾਂ ਪੰਗਾ ਆ ਸਾਰਾ। ਜਦੋਂ ਮੈਂ ਉਹਨੂੰ ਕਹਿੰਦੀ ਆਪਣਾ ਘਰ ਸਾਂਭ, ਮੰਮੀ ਨੂੰ ਨਹੀਂ ਉਹਨੇ ਦੇਖਣਾ ਹੈਗਾ, ਉਹਦੀ ਆਖੇ ਨਹੀਂ ਲੱਗਦੀ। ਤੁਹਾਨੂੰ ਪਤਾ ਨਹੀਂ ਮੈਂ ਰੋਜ਼ ਜਾਂਦੀ ਸਵੇਰੇ, ਉਹਨੂੰ ਕਹਿੰਦੀ ਆ, ਪਰ ਉਹ ਨਹੀਂ ਆਖੇ ਲੱਗਦੀ ਹੈਗੀ। ਨਾਲੇ ਤੁਸੀਂ ਮੇਰੇ ਨਾਲ ਚੱਲਿਓ, ਜੇ ਮੈਂ ਵੀਰ ਨੂੰ ਦੱਸਤਾ ਨਾ ਤੇ ਫਿਰ ਕੰਮ ਖਰਾਬ ਹੋ ਜਾਣਾ ਹੈ। ਫਿਰ ਵੀਰ ਵੀ ਗੁੱਸਾ ਕਰੇਗਾ, ਫਿਰ ਚੰਗੀ ਗੱਲ ਨਹੀਂ ਨਾ ਹੈਗੀ।
ਤੇਰੇ ਨਾਲ ਮੈਂ ਬਿਲਕੁਲ ਨਹੀਂ ਜਾਣਾ। ਮੈਂ ਪਹਿਲਾਂ ਵੀ ਕਹਿਣਾ, ਅੱਜ ਵੀ ਕਹਿਣਾ, ਮੈਂ ਤੇਰੇ ਨਾਲ ਬਿਲਕੁਲ ਨਹੀਂ ਜਾਣਾ।
ਤੁਸੀਂ ਕਹਿੰਦੇ ਮੇਰੇ ਨਾਲ ਨਹੀਂ ਤੁਰਨਾ, ਕਿਉਂ ਨਹੀਂ ਤੁਰਨਾ? ਜੇ ਕੋਈ ਤੁਹਾਡੇ ਭਰਾ ਦੀ ਜਾਂ ਭੈਣ ਦੀ ਕੋਈ ਗੱਲ ਹੁੰਦੀ ਤੇ ਮੈਂ ਤੁਹਾਡਾ ਸਾਥ ਨਾ ਦਿੰਦੀ? ਮੈਂ ਨਾਲ ਨਾ ਤੁਰਦੀ ਤੁਹਾਡੇ? ਤੁਸੀਂ ਹੁਣ ਮਨਾ ਕਰੀ ਜਾਂਦੇ ਕਿ ਮੈਂ ਨਾਲ ਨਹੀਂ ਤੁਰਨਾ ਹੈਗਾ।
ਇਹ ਕੀ ਤੀਜੇ ਕੁ ਦਿਨ ਜਿਹੜੀ ਗੱਲ ਹੁੰਦੀ ਆ? ਇੰਨਾ ਤੁਸੀਂ ਖਲਾਰਾ ਪਾਤਾ ਵਾ, ਇੰਨਾ ਕੁਛ ਕਰਤਾ ਵਾ, ਇਹ ਸਮੇਟਣਾ ਸਾਰਾ ਮੈਨੂੰ ਹੀ ਪੈਣਾ ਵਾ। ਮੈਂ ਨਾ ਪਹਿਲਾਂ ਭਾਬੀ ਦੇ ਭਰਾ ਨਾਲ ਨਾ ਫੋਨ ਤੇ ਗੱਲ ਕਰੂੰਗਾ, ਜੇ ਉਹ ਮੇਰੇ ਨਾਲ ਕੋਈ ਗੱਲ ਹੁੰਦੀ ਆ।
ਠੀਕ ਹੈ।
ਜੇ ਗੱਲ ਹੋ ਗਈ, ਨਹੀਂ ਤੇ ਫਿਰ ਮੈਂ ਦੁਕਾਨ ਤੇ ਜਾ ਕੇ ਆਪ ਮਿਲੂੰਗਾ, ਉਹ ਨਾਲ ਮੈਂ ਗੱਲ ਕਰੂੰਗਾ ਫਿਰ ਜਾ ਕੇ।
ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਇੱਦਾਂ ਹੀ ਕਰ ਲੈਂਦੇ ਫਿਰ। ਫੋਨ ਪਰ ਜ਼ਰੂਰ ਕਰਿਓ, ਕਿਉਂਕਿ ਮਸਲੇ ਦਾ ਹੱਲ ਕੱਢਣਾ ਹੀ ਪੈਣਾ ਆ ਤੇ ਕੱਢਣਾ ਵੀ ਤੁਹਾਨੂੰ ਹੀ ਪੈਣਾ ਆ।
ਮੈਂ ਆਪੇ ਕਰ ਲਾਂਗਾ, ਤੈਨੂੰ ਕਹਿ ਦਿੱਤਾ ਨਾ, ਮੈਂ ਪਹਿਲਾਂ ਫੋਨ ਤੇ ਗੱਲ ਕਰ ਲੂੰਗਾ, ਫਿਰ ਮੈਂ ਆ ਕੇ ਜਾ ਕੇ ਦੁਕਾਨ ਤੇ ਮਿਲ ਲੂੰਗਾ।
ਚਲੋ ਠੀਕ ਹੈ ਰਿੰਕਪਾਲ, ਫਿਰ ਮੈਂ ਥੋੜ੍ਹਾ ਜਿਹਾ ਕੰਮ ਆ, ਫਿਰ ਮੈਂ ਉਹ ਸਮੇਟ ਲਾਂ ਫਿਰ, ਠੀਕ ਹੈ।
ਅੰਜੂ ਨੂੰ ਕਹਿ ਤੇ ਦਿੱਤਾ ਵਾ, ਫੋਨ ਤੇ ਗੱਲ ਕਰੂੰਗਾ। ਭਰਾ ਪਰ ਉਹਦਾ ਬੜਾ ਅੜਬ ਜਿਹਾ ਵਾ। ਚਲੋ ਕੋਈ ਗੱਲ ਨਹੀਂ ਨਾ, ਉਹਦਾ ਮੈਂ ਦੁਕਾਨ ਤੇ ਜਾ ਕੇ ਮਿਲ ਕੇ ਗੱਲ ਕਰੂੰਗਾ।
ਚਲੋ ਜੀ, ਇਹਨਾਂ ਨੂੰ ਤਾਂ ਕਿਹਾ, ਇਹ ਤਾਂ ਮੰਨ ਗਏ ਆ, ਕਹਿੰਦੇ ਮੈਂ ਫੋਨ ਕਰੂੰਗਾ। ਇੰਜ ਕਰਦੀ ਆ, ਭੂਆ ਜੀ ਨੂੰ ਫੋਨ ਕਰਦੀ ਆ, ਉਹਨਾਂ ਦਾ ਨੰਬਰ ਹੈਗਾ ਆ, ਉਹਨਾਂ ਨੂੰ ਪੁੱਛਦੀ ਆ ਕੀ ਮਾਹੌਲ ਚਾਲ ਆ ਉੱਧਰ ਦਾ। ਦੇਖਦੇ ਮਨਮੀਤ ਨੂੰ ਭੇਜਦੇ ਤੇ ਨਹੀਂ ਭੇਜਦੇ, ਕੀ ਕਰਦੇ ਆ।
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਅੰਜੂ, ਕੀ ਹਾਲ ਆ?
ਠੀਕ ਆ ਭੂਆ ਜੀ, ਤੁਸੀਂ ਸੁਣਾਓ ਆਪਣਾ?
ਹਾਂ, ਬਸ ਠੀਕ ਆ।
ਭੂਆ ਜੀ।
ਹਾਂਜੀ।
ਕੀ ਮਾਹੌਲ ਚਾਲ ਆ ਇੱਧਰ ਦਾ?
ਮਾਹੌਲ ਚਾਲ ਦਾ ਤੈਨੂੰ ਪਤਾ ਹੀ ਆ ਫਿਰ, ਜਿੱਦਾਂ ਦਾ ਹੁੰਦਾ, ਬਸ ਲੱਗੀਆਂ ਰਹਿੰਦੀਆਂ ਮਾਵਾਂ ਧੀਆਂ ਆਪਣੇ ਆਪ 'ਚ।
ਆਹੋ, ਤੇ ਮੈਂ ਕਿਹਾ 2 ਦਿਨਾਂ ਦਾ ਕਹਿੰਦੇ ਸੀ ਮਨਮੀਤ ਦੀ ਮੰਮੀ।
ਹੂੰ ਹੂੰ।
ਤੇ 4 ਦਿਨ ਹੋ ਗਏ ਅੱਜ, ਭੇਜਿਆ ਨਹੀਂ ਉਹ, ਕੀ ਕਰੀਏ ਫਿਰ?
ਵੇਖ ਅੰਜੂ, ਇਸ ਬਾਰੇ ਨਾ ਮੈਨੂੰ ਪਤਾ ਤੇ ਨਾ ਹੀ ਸੀਮਾ ਨੂੰ ਪਤਾ ਹੈ। ਸਾਡੇ ਨਾਲ ਨਹੀਂ ਕੋਈ ਵੀ ਗੱਲ ਕਰਦੀਆਂ।
ਅੱਛਾ ਜੀ।
ਹਾਂ, ਆਪਸ 'ਚ ਹੀ ਇਹਨਾਂ ਮਾਵਾਂ ਧੀਆਂ ਦੀ ਜੋ ਸਲਾਹ ਹੁੰਦੀ, ਸਾਨੂੰ ਨਹੀਂ ਪਤਾ।
ਨਹੀਂ ਭੂਆ ਜੀ, ਮੈਂ ਤੇ ਉਦਣ ਆ ਗਈ ਆ ਤੇ ਮੰਮੀ ਉਹਨਾਂ ਨੇ ਤਾਂ ਕਹਿ ਤਾ, ਕਹਿੰਦੇ 2 ਦਿਨ ਰੱਖ ਲੈਣੀ ਆ ਤੇ ਫਿਰ ਮੈਂ ਭੇਜ ਦੂੰਗੀ। ਤੇ ਮੈਂ ਤੇ ਮਨਮੀਤ ਦਾ ਫੋਨ ਵੀ ਲਾਉਂਦੀ ਆ ਤੇ ਉਹਨੇ ਤੇ ਮੈਨੂੰ ਬਲੌਕ 'ਚ ਪਾਇਆ ਹੋਇਆ ਆ।
ਅੱਛਾ।
ਹਾਂਜੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਹੀ ਗੱਲ ਕਰਕੇ ਦੇਖ ਲੈਂਦੇ ਆ।
ਅੰਜੂ, ਫਿਰ ਇੰਜ ਕਰ, ਤੂੰ ਆ ਤੇ ਆਪਣੇ ਹਸਬੰਡ ਨੂੰ ਨਾਲ ਲੈ ਕੇ ਆ।
ਇਸ ਤਰ੍ਹਾਂ ਕਰ ਲਈਏ ਭੂਆ ਜੀ?
ਹਾਂ, ਤੇ ਤੁਸੀਂ ਦੋਨੋਂ ਜਣੇ ਆ ਕੇ ਗੱਲ ਕਰੋ ਤੇ ਲੈ ਜਾਓ ਇਹਨੂੰ, ਨਹੀਂ ਤੇ ਇੱਥੇ ਜ਼ਿਆਦਾ ਹੀ ਖਲੇਰਾ ਪੈ ਜਾਣਾ ਫਿਰ।
ਹਾਂ ਭੂਆ ਜੀ, ਮੈਂ ਵੀ ਤੇ ਸੋਚਣ ਤੇ ਇਹੀ ਦਈ ਆ। ਪਹਿਲਾਂ ਮੈਂ ਸੋਚਣ ਦੀ ਸੀ, ਮੈਂ ਕਿਹਾ ਵੀਰ ਨੂੰ ਫੋਨ ਲਾਵਾਂ।
ਹੂੰ।
ਫਿਰ ਮੈਂ ਕਿਹਾ ਜੇ ਵੀਰ ਨੂੰ ਫੋਨ ਲਾਇਆ ਤੇ ਵੀਰ ਫਿਰ ਮੈਨੂੰ ਗੁੱਸਾ ਕਰੂਗਾ। ਤੇ ਰਿੰਕਪਾਲ ਨੂੰ ਤੇ ਕਿਹਾ ਆ ਮੈਂ।
ਹਾਂ ਹਾਂ।
ਤੇ ਇਹ ਹਜੇ ਆਉਣ ਨੂੰ ਮਨਾ ਕਰਦੇ ਪਏ ਆ।
ਹੂੰ।
ਕਹਿੰਦੇ ਆ ਕਿ ਕਹਿੰਦੇ ਮੈਂ ਫੋਨ ਕਰਕੇ ਪਹਿਲਾਂ ਗੱਲ ਕਰਦਾ ਇਹਨਾਂ ਦੇ ਵੀਰ ਨਾਲ।
ਅੱਛਾ।
ਤੇ ਫੇਰ ਕਹਿੰਦੇ ਤੈਨੂੰ ਮੈਂ ਦੱਸੂਗਾ।
ਆਹੋ, ਚਲੋ ਵੇਖ ਲਓ, ਜਿੱਦਾਂ ਕਹਿੰਦਾ ਰਿੰਕੂ ਉਦਾਂ ਕਰ ਲਓ, ਨਹੀਂ ਤੇ ਫਿਰ ਤੁਸੀਂ ਦੋਵੇਂ ਜਣੇ ਆ ਕੇ ਤੇ ਇਹਨੂੰ ਲੈ ਜਾਓ।
ਚਲੋ ਠੀਕ ਹੈ ਭੂਆ ਜੀ।
ਹਾਂ।
ਇਸ ਤਰ੍ਹਾਂ ਹੀ ਕਰ ਲੈਂਦੇ ਫਿਰ।
ਆਹੋ, ਠੀਕ ਆ, ਜੋ ਮੈਂ ਕਿਹਾ ਨਾ ਉਦਾਂ ਹੀ ਕਰ ਲਓ ਫਿਰ।
ਹਾਂ, ਚਲੋ ਠੀਕ ਹੈ ਭੂਆ ਜੀ।
ਠੀਕ ਹੈ, ਠੀਕ ਹੈ।
ਓਕੇ ਜੀ।
ਅੰਜੂ, ਓਕੇ।
ਹਾਏ ਹਾਏ, ਇਹ ਕੀ ਭੂਆ ਜੀ ਕਹਿੰਦੇ ਨੇ ਕਿ ਖਲਾਰਾ ਪੈ ਗਿਆ ਉਧਰ? ਮਸਾਂ ਤੇ ਉਹ ਅੱਗੇ ਆਈ ਸੀ। ਮੈਨੂੰ ਲੱਗਦਾ ਆ ਹੁਣ ਜਲਦੀ ਜਾ ਕੇ ਨਾ ਇਹਨੂੰ ਲਿਆਉਣਾ ਹੀ ਪੈਣਾ ਆ। ਰਿੰਕਪਾਲ ਦੇ ਥੋੜੇ ਤਰਲੇ ਮਿੰਨਤਾਂ ਕੱਢਦੀ ਆ, ਇਹਨਾਂ ਨੂੰ ਕਹਿੰਦੀ ਆ ਕਿ ਚਲੋ ਮੇਰੇ ਨਾਲ, ਜੇ ਦੇਰ ਹੋ ਗਈ ਨਾ ਤੇ ਮੈਨੂੰ ਲੱਗਦਾ ਸੱਚੀ ਖਲਾਰਾ ਪੈ ਜਾਣਾ ਹੈ।
ਦੀਦੀ, ਹੁਣ ਕੀ ਤੁਸੀਂ ਸੋਚੀ ਜਾਂਦੇ ਜੇ?
ਕੁਛ ਨਹੀਂ, ਉੱਦਾਂ ਹੀ ਬੈਠੀ ਹਾਂ ਮੈਂ ਚੱਲ।
ਹੈਂ, ਜਿੱਦਣ ਦੇ ਤੁਸੀਂ ਆਏ ਜੇ, ਬਸ ਇਸ ਤਰ੍ਹਾਂ ਹੀ ਸੋਚਦੇ ਰਹਿੰਦੇ ਜੇ। ਉਹ ਜ਼ਿਆਦਾ ਸੋਚਿਆ ਨਾ ਕਰੋ, ਤੁਹਾਡਾ ਵੀਰ ਬੈਠਾ ਨਾ, ਕੋਈ ਚੰਗਾ ਹੀ ਸੋਚੂਗਾ ਮੈਂ।
ਤੇ ਤੇਰੇ ਕਰਕੇ ਤੇ ਮੈਂ ਇੱਥੇ ਬੈਠੀ ਆ, ਨਹੀਂ ਤੇ ਮੈਂ ਤੇ ਉਦਣ ਦੀ ਇਹੋ ਨਮੋਸ਼ੀ ਚ ਮਰੀ ਜਾਣੀ ਆ ਕਿ ਬਿਨਾਂ ਮਤਲਬ ਤੋਂ ਮੇਰੇ ਤੇ ਚੋਰੀ ਦਾ ਨਾਮ ਲੱਗ ਗਿਆ।
ਕੋਈ ਨਹੀਂ, ਦਵਾਂਗੇ ਜਵਾਬ ਇਹਨਾਂ ਨੂੰ। ਮੇਰੀ ਭੈਣ ਨੂੰ ਚੋਰ ਕਿਹਾ ਨਾ ਇਹਨਾਂ ਨੇ। ਅੱਛਾ, ਮੇਰੀ ਗੱਲ ਸੁਣ, ਭਾਈਏ ਦਾ ਫੋਨ ਆਇਆ ਸੀ?
ਆਂਦਾ ਪਿਆ ਸੀਗਾ ਤੇ ਮੈਂ ਪਰ ਚੁੱਕਿਆ ਨਹੀਂ ਕਿ ਤੁਸੀਂ ਮੈਨੂੰ ਮਨਾ ਕੀਤਾ ਸੀ ਨਾ।
ਹਾਂ।
ਮੈਂ ਨਹੀਂ ਚੁੱਕਿਆ ਫੋਨ।
ਚੁੱਕਣਾ ਨਹੀਂ ਕਿਸੇ ਦਾ ਫੋਨ, ਕਿਸੇ ਦਾ ਨਹੀਂ ਚੁੱਕਣਾ, ਇਹਨਾਂ ਨੂੰ ਵੀ ਤਾਂ ਪਤਾ ਲੱਗੇ।
ਨਨਾਣ ਦਾ ਤੇ ਮੈਂ ਬਲੌਕ ਚ ਪਾਤਾ ਵਾ।
ਭਾਈਏ ਦਾ ਵੀ ਬਲੌਕ 'ਚ ਹੀ ਪਾ ਦੇ। ਕੋਈ ਨਾ, ਹੁਣ ਇਹ ਤਰਲੇ ਲੈਣਗੇ ਤਰਲੇ।
ਪਰ ਮੈਂ ਉਹਨਾਂ ਦਾ ਬਲੌਕ ਚ ਨਹੀਂ ਨਾ ਪਾ ਸਕਦੀ ਕਿ ਉਹਨਾਂ ਦੀ ਥੋੜੀ ਕੋਈ ਗਲਤੀ ਹੈਗੀ ਸੀ ਵਿੱਚ। ਮੈਂ ਉਹਨਾਂ ਦਾ ਨਹੀਂ ਬਲੌਕ ਚ ਪਾਇਆ।
ਭੈਣੇ, ਤੈਨੂੰ ਹਜੇ ਵੀ ਲੱਗਦਾ ਕਿ ਉਹ ਭੈਣ ਨੇ ਸਾਰੀ ਗੱਲ ਨਾ ਕੀਤੀ ਹੋਵੇ ਭਾਈਏ ਨਾਲ? ਸੋਨੇ ਸਾਰੀ ਗੱਲ, ਇੱਕ ਇੱਕ ਗੱਲ ਦੱਸੀ ਹੋਣੀ ਆ।
ਇਹ ਵੀ ਹੋ ਸਕਦਾ, ਤਾਂ ਹੀ ਤੇ ਫੋਨ ਆਉਂਦੇ ਆ ਫਿਰ।
ਤੇ ਫੇਰ ਤਾਂ ਹੀ ਤੇ ਭਾਈਆ ਫੋਨ ਕਰਦਾ ਪਿਆ, ਨਹੀਂ ਤਾਂ ਭਾਈਏ ਨੂੰ ਕੀ ਲੋੜ ਹੀ ਫੋਨ ਕਰਨ ਦੀ?
ਆਹ ਇਹ ਤੇ ਗੱਲ ਹੈਗੀ ਆ। ਕਰਨ ਨੂੰ ਤੇ ਤੁਹਾਡੇ ਫੋਨ ਤੇ ਵੀ ਕਰ ਸਕਦੇ ਸੀਗੇ।
ਹਾਂ।
ਮੇਰੇ ਫੋਨ ਤੇ ਦੋ ਵਾਰੀ ਫੋਨ ਆਏ ਅੱਜ ਸਵੇਰ ਦੇ, ਪਰ ਮੈਂ ਚੁੱਕਿਆ ਨਹੀਂ।
ਮੈਂ ਤੇਰੀ ਨਨਾਣ ਤੇ ਨਨਾਣ ਵਈਏ ਨੂੰ ਵਿੱਚ ਬਿਠਾ ਕੇ ਨਾ ਦੋਨਾਂ ਕੋ ਮਾਫੀ ਜਿੰਨੇ ਚਿਰ ਨਹੀਂ ਨਾ ਮੰਗਾਉਣੀ, ਓਨੇ ਚਿਰ ਮੈਂ ਤੈਨੂੰ ਭੇਜਣਾ ਨਹੀਂ। ਇਹ ਮੇਰਾ ਲਾਸਟ ਫੈਸਲਾ ਵਾ। ਜਿੱਧਰ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਹੋ ਜੇ, ਨਹੀਂ ਭੇਜਣਾ ਤੈਨੂੰ।
ਚਲੋ ਕੋਈ ਨਹੀਂ ਵੀਰ, ਮੈਂ ਤੁਹਾਡੇ ਕਹਿਣ ਤੇ ਹੀ ਆ, ਜੋ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ।
ਤੇ ਮੰਮੀ ਕਿੱਥੇ ਗਏ ਆ?
ਮੰਮੀ ਅੱਜ ਨਾਨਕੇ ਗਏ ਆ, ਵੱਡੇ ਮਾਮੇ ਦਾ ਫੋਨ ਆਇਆ ਸੀ ਤੇ ਆਖਣ ਦੇ ਵੀ ਕਿੰਨੇ ਦਿਨ ਹੋ ਗਏ ਤੂੰ ਆਈ ਨਹੀਂ, ਤੇ ਅੱਜ ਉੱਧਰ ਚਲ ਗਏ ਨੇ।
ਤੇ ਭੈਣ, ਤੂੰ ਵੀ ਨਾਲ ਚੱਲ ਜਾਣਾ ਸੀ, ਤੇਰਾ ਵੀ ਮਨ ਹੋਰ ਦਾ ਹੋਰ ਹੋ ਜਾਂਦਾ।
ਮੈਂ ਵੈਸੇ ਮੈਂ ਚੱਲ ਮੈਂ ਕੀ ਕਰਨ ਜਾਣਾ ਵਾ, ਮੈਂ ਘਰੇ ਹੀ ਰਹਿੰਦੀ ਆ। ਆਜੋ ਭੂਆ ਜੀ।
Lucky, ਮੈਂ ਬਾਹਰ ਰਸੋਈ 'ਚ ਸਾਰੀਆਂ ਗੱਲਾਂ ਸੁਣਨ ਡਈ ਆ, ਤੇ ਕੀ ਉਹਨੂੰ ਮੱਤ ਦੇਣ ਡਿਆ ਵੀ ਜਾਣਾ ਨਹੀਂ ਤੂੰ?
ਤੇ ਕਾਹਦੇ ਵਾਸਤੇ ਭੇਜਣਾ ਭੂਆ ਜੀ, ਜਿੱਥੇ ਮੇਰੀ ਭੈਣ ਦੀ ਹਰ ਵੇਲੇ ਬੇਇੱਜ਼ਤੀ ਹੁੰਦੀ ਹੋਵੇ?
ਨਹੀਂ, ਤੂੰ ਭੈਣ ਦਾ ਘਰ ਖਰਾਬ ਕਰਨਾ ਹੁਣ ਇੱਥੇ ਰੱਖ ਕੇ ਉਹਨੂੰ?
ਨਹੀਂ ਤੇ ਜੇ ਮੇਰੀ ਭੈਣ ਦਾ ਘਰ ਖਰਾਬ ਹੋਊਗਾ ਤੇ ਉਹਨਾਂ ਦੇ ਮੁੰਡੇ ਦਾ ਘਰ ਨਹੀਂ ਖਰਾਬ ਹੋਊਗਾ? ਹੈਂ? 4 ਦਿਨ ਹੋ ਗਏ ਅੱਜ, 4 ਦਿਨ। ਕੋਈ ਵੜਿਆ ਉਹਨਾਂ ਦੇ ਵਿੱਚੋਂ ਘਰ ਚੋਂ? ਇੱਕ ਜਣਾ ਵੀ ਨਹੀਂ ਵੜਿਆ। ਉਦੋਂ ਤੇ ਨਨਾਣ ਭੱਜੀ ਆਈ ਸੀ ਜਦੋਂ ਪੈਸੇ ਚੁੱਕੇ ਗਏ। ਹੁਣ ਨਨਾਣ ਕਿੱਥੇ ਆ? ਨਨਾਣ ਭਈਆ ਕਿੱਥੇ ਆ? ਇਹਦੀ ਸੱਸ ਕਿੱਥੇ ਆ?
Lucky, ਧੀਆਂ ਵਾਲੇ ਜਿਹੜੇ ਹੁੰਦੇ ਨਾ, ਉਹ ਨੀਵੇਂ ਹੁੰਦੇ ਆ। ਫਿਰ ਕੀ ਹੋਇਆ ਜੇ ਤੁਸੀਂ ਆਪ ਫੋਨ ਕਰਕੇ ਗੱਲ ਕਰ ਲੋਗੇ ਤੇ? ਤੂੰ ਨਿਰਮਲ ਨਾਲ ਗੱਲ ਕਰ।
ਨਹੀਂ, ਆਪਾਂ ਕਿਉਂ ਨੀਵੇਂ ਹੋਈਏ? ਹੈਂ? ਚੋਰ ਮੇਰੀ ਭੈਣ ਬਣੇ ਤੇ ਆਪਾਂ ਉਹਨਾਂ ਨੂੰ ਨੀਵੇਂ ਹੋ ਕੇ ਫੋਨ ਕਰੀਏ ਵੀ ਹਾਂ, ਮੇਰੀ ਭੈਣ ਨੇ ਚੋਰੀ ਕੀਤੀ, ਆ ਜਾਓ, ਕੋਈ ਨਹੀਂ, ਲੈ ਜਾਓ, ਅੱਗੇ ਤੋਂ ਨਹੀਂ ਗਲਤੀ ਕਰੇਗੀ। ਜਦੋਂ ਸਾਡੀ ਕੋਈ ਗਲਤੀ ਨਹੀਂ, ਕਿਉਂ ਆਪਾਂ ਫੋਨ ਕਰੀਏ?
ਤੁਸੀਂ ਵੀ ਘਰ 'ਚ ਰਹਿੰਦੇ ਜੇ, ਆਇਆ ਕਿਸੇ ਦਾ ਵੀ ਫੋਨ?
ਨਹੀਂ ਆਇਆ ਫੋਨ, ਮੈਨੂੰ ਵੀ ਪਤਾ ਨਹੀਂ ਆਇਆ, ਪਰ ਹੁਣ ਘਰ ਤੇਰਾ ਮਤਲਬ ਇਹੀ ਆ ਵੀ ਘਰ ਉਹਦਾ ਹੁੰਦਾ ਖਰਾਬ ਤੇ ਹੋ ਜੇ, ਤੈਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ, ਮੈਨੂੰ ਨਹੀਂ ਕੋਈ ਫਰਕ ਪੈਂਦਾ। ਇਹੋ ਸੁਣਨਾ ਚਾਹੁੰਦੇ ਨਾ ਤੁਸੀਂ? ਆਹ, ਨਹੀਂ ਫਰਕ ਪੈਂਦਾ। ਅਗਰ ਉਹਨਾਂ ਨੇ ਖੜਨਾ ਹੁੰਦਾ ਨਾ, ਕਮ ਸੇ ਕਮ ਇਹਨੇ ਬਲੌਕ ਲਿਸਟ 'ਚ ਉਹਨਾਂ ਦੇ ਨੰਬਰ ਪਾਏ, ਮੈਂ ਤੇ ਨਹੀਂ ਨਾ ਕਿਸੇ ਦੇ ਪਾਏ, ਮੈਨੂੰ ਵੀ ਤੇ ਕਰ ਹੀ ਸਕਦੇ ਆ। ਤੇ ਭਾਈਆ ਇਹਨੂੰ ਫੋਨ ਕਰਨ ਦਿਆ, ਮੈਨੂੰ ਨਹੀਂ ਕਰ ਸਕਦਾ ਭਾਈਆ ਫੋਨ? ਅੱਗੇ ਵੀ ਤੇ ਕਰਦਾ ਹੀ ਆ। ਪੁੱਛ ਹੀ ਸਕਦਾ ਵਾ ਕਮ ਸੇ ਕਮ ਕੀ ਗੱਲ ਚੱਲਣ ਦੀ ਤੁਹਾਡੇ ਘਰ, ਕੀ ਹੋਇਆ ਕੀ ਆ। ਤੇ ਜਿਹੜੀ ਇਹਦੀ ਨਨਾਣ, ਉਹਨੇ ਭਲਾ ਗੱਲ ਨਹੀਂ ਕੀਤੀ ਹੋਊਗੀ ਭਰਾ ਨਾਲ? ਸਾਰੀਆਂ ਗੱਲਾਂ ਕੀਤੀਆਂ।
ਆ ਤੇ ਕਰਨੀਆਂ ਹੀ ਆ, ਜਿਹਦੇ ਪੈਸੇ ਚੋਰੀ ਹੋਏ ਉਹਨਾਂ ਤੇ ਗੱਲਾਂ ਕਰਨੀਆਂ ਹੀ ਆ ਜਾ ਕੇ ਘਰ, ਸਾਰਿਆਂ ਨੂੰ ਦੱਸਣਾ ਹੀ ਆ ਉਹਨੇ ਤੇ।
ਉਹੀ ਨਾ, ਤੇ ਦੱਸੋ ਫਿਰ ਮੇਰਾ ਫੈਸਲਾ ਸਹੀ ਕਿ ਗਲਤ ਆ?
ਫੈਸਲਾ ਨਹੀਂ ਤੇਰਾ ਸਹੀ ਹੈਗਾ, ਤੂੰ ਆਪਣੀ ਭੈਣ ਦਾ ਘਰ ਖਰਾਬ ਕਰਨ ਡਿਆ। ਮੰਮੀ ਕੀ ਕਹਿੰਦੀ ਉਹ?
ਮੰਮੀ ਤੇ ਮੇਰੇ ਨਾਲ ਹੀ ਆ। ਮੰਮੀ ਕਹਿੰਦੇ ਜਿਸ ਤਰ੍ਹਾਂ ਤੂੰ ਕਹੇਂਗਾ ਮੈਂ ਉਸ ਤਰ੍ਹਾਂ ਹੀ ਮੈਂ ਕਵਾਂਗੀ। ਉਹਨਾਂ ਨੇ ਮੇਰੇ ਖਿਲਾਫ ਥੋੜਾ ਜਾਣਾ ਵਾ।
ਵੇਖ ਲਓ ਭਰਾ, ਜਿੱਦਾਂ ਤੁਹਾਡੀ ਮਰਜ਼ੀ ਕਰ ਲਓ। ਸਗੋਂ ਮੈਂ ਤੇ ਕਹਿੰਦੀ ਕਿ ਦੋਨੋਂ ਘਰ ਬਹਿ ਕੇ ਆਪਸ 'ਚ ਗੱਲ ਕਰੋ, ਨਿਰਮਲ ਨੂੰ ਵੀ ਫੋਨ ਕਰ।
ਉਹ ਭਾਈਆ ਸਾਡਾ ਤੇ ਬਾਹਰ ਆ, ਉਹ ਕਿਸ ਤਰ੍ਹਾਂ ਆ ਸਕਦਾ ਵਾ?
ਉਹ ਤਾਂ ਮੈਨੂੰ ਵੀ ਪਤਾ ਨਹੀਂ ਆ ਸਕਦਾ।
ਤੇ ਪਰ ਮੈਨੂੰ ਤੇ ਫੋਨ ਕਰਕੇ ਪੁੱਛੇ ਵੀ ਹੋਈ ਕੀ ਗੱਲ ਆ। ਹਾਂ, ਤੁਹਾਨੂੰ ਤੇ ਲੱਗਦਾ ਹੀ ਆ ਕਿ ਮੇਰੀ ਭੈਣ ਚੋਰ ਆ, ਤੁਹਾਨੂੰ ਸ਼ੱਕ ਆ ਕਿ ਯਕੀਨ ਵੀ ਪੂਰਾ ਇਹਦੇ ਤੇ।
ਵੀਰ, ਉਦਣ ਦੀ ਵੀ ਗੱਲ ਇਹੋ ਹੀ ਸੀ, ਭੂਆ ਮੇਰੀ ਨਨਾਣ ਦੇ ਸਾਹਮਣੇ ਕਹੀ ਜਾਂਦੀ ਸੀ ਕਿ ਜੇ ਮਨਮੀਤ ਤੂੰ ਪੈਸੇ ਚੁੱਕੇ ਆ, ਜੇ ਚੋਰੀ ਕੀਤੇ ਆ ਤੇ ਤੂੰ ਦੱਸ ਦੇ। ਮੈਂ ਸਿਰਫ ਉਦਣ ਇਹੋ ਗੱਲ ਕੀਤੀ ਸੀ ਕਿ ਮੈਂ ਪੈਸੇ ਨਹੀਂ ਕੱਢੇ, ਸਿਰਫ ਆਪਣਾ ਫੋਨ ਹੀ ਕੱਢਿਆ। ਫੋਨ ਕੱਢਣ 'ਚ ਹੀ ਮੈਂ ਚੋਰ ਬਣ ਗਈ ਆ।
ਵੇਖ ਮਨਮੀਤ, ਤੇਰੀ ਨਨਾਣ ਨੇ ਉਸ ਦਿਨ ਆ ਕੇ ਕਿਹਾ ਨਾ ਸਾਨੂੰ, ਕਹਿਣ ਆਈ ਆ ਨਾ ਉਹ, ਤੇ ਫਿਰ ਅਸੀਂ ਤੇ ਇਹੀ ਕਹਿਣਾ ਨਾ, ਉਹਦੀ ਗੱਲ ਮੰਨਣੀ ਆ ਨਾ। ਹੁਣ ਸਾਨੂੰ ਕੀ ਪਤਾ ਤੂੰ ਉਹਦਾ ਪਰਸ ਖੋਲਿਆ, ਫੋਨ ਕੱਢਣ ਵਾਸਤੇ ਖੋਲੇ ਕਿ ਪੈਸੇ ਕੱਢਣ ਵਾਸਤੇ ਖੋਲੇ।
ਪਰ ਭੂਆ ਜੀ, ਮੈਂ ਤੁਹਾਡੀ ਭਤੀਜੀ, ਤੁਹਾਨੂੰ ਮੇਰੇ ਤੇ ਇੰਨਾ ਵੀ ਨਹੀਂ ਯਕੀਨ ਕਿ ਤੁਹਾਡਾ ਭਤੀਜਾ ਭਤੀਜੀ ਕੋਈ ਇਹੋ ਜਿਹਾ ਕੋਈ ਕੰਮ ਕਰ ਸਕਦਾ ਵਾ?
ਮੈਂ ਤੇ ਕਹਿੰਨੀ ਆ ਨਹੀਂ ਕਰ ਸਕਦੀ, ਪਰ ਜਿਹਦੇ ਚੀਜ਼ ਗਵਾਚੀ ਆ, ਉਹਨੇ ਤੇ ਇਲਜ਼ਾਮ ਲਾਣਾ ਹੀ ਆ ਨਾ ਉਹਦੇ। ਤੂੰ ਕਰ ਜਾਂ ਉਹ ਕੱਲੀ ਕਰ, ਠੀਕ ਆ ਨਾ?
ਮੈਂ ਤੁਹਾਡਾ ਇਹ ਹਿਸਾਬ ਲਾ ਕੇ ਮੈਂ ਤੇ ਭੂਆ ਦਾ ਇਹ ਹਿਸਾਬ ਲਾ ਕੇ ਵੇਖਿਆ, ਆਪਣਿਆਂ ਦੀ ਘੱਟ ਤੇ ਦੂਜਿਆਂ ਦਾ ਜ਼ਿਆਦਾ ਪੱਖ ਪੂਰਦੀ ਆ ਭੂਆ।
ਉਹਨੇ ਤੇ ਆਪਣੇ ਪੈਸੇ ਕੱਢ ਨਹੀਂ ਲੈਣੇ।
ਭੂਆ ਉਧਰ ਦੀ ਵੀ ਸਕੀ ਬਣੀ ਪਈ ਆ, ਉਹਨੇ ਤੇ ਆਪਣਾ ਫਰਜ਼ ਨਿਭਾਉਣਾ ਹੀ ਆ ਭੂਆ ਨੇ। ਉਹੀ ਨਾ, ਇੱਧਰ ਭੂਆ ਨੂੰ ਕੁਛ ਨਹੀਂ ਨਜ਼ਰ ਆਉਂਦਾ ਵੀ ਉਹ ਕਿੰਨੀ ਵਾਰ ਭਤੀਜੀ ਤੁਹਾਡੀ ਕਹਿ ਚੁੱਕੀ ਆ ਵੀ ਮੈਂ ਨਹੀਂ ਕੱਢੇ, ਨਹੀਂ ਕੱਢੇ, ਪਰ ਉੱਤੇ ਵਿਸ਼ਵਾਸ ਕੀਤਾ ਨਹੀਂ, ਆਪਾਂ ਕਰਨਾ ਹੀ ਨਹੀਂ, ਕਿਉਂ ਕਰਨਾ? ਫੇਰ ਕਹਿਣਾ ਭੂਆ ਨੇ ਮੈਂ ਤੁਹਾਡੀ ਗੱਲ 'ਚ ਨਹੀਂ ਬੋਲਣਾ।
ਮੈਂ ਤੇ ਬਾਬਾ ਜੀ ਅੱਗੇ ਇਹੋ ਅਰਦਾਸ ਕਰਦੀ ਆ ਕਿ ਬਾਬਾ ਜੀ, ਸੱਚ ਦਾ ਸੱਚ ਤੇ ਝੂਠ ਦਾ ਝੂਠ ਸਾਰਿਆਂ ਦੀਆਂ ਅੱਖਾਂ 'ਚੋਂ ਨਿਕਲ ਜੇ, ਕਿ ਜਿਹੜਾ ਮੇਰੇ ਤੇ ਝੂਠਾ ਨਾਮ ਲੱਗਣ ਦਿਆ ਕਿ ਇਹਨੇ 2000 ਰੁਪਈਆ ਕੱਢਿਆ, ਸਾਰਿਆਂ ਨੂੰ ਪਤਾ ਲੱਗ ਜੇ ਕਿ ਇਹ ਗੱਲ ਝੂਠ ਸੀ।
ਭੂਆ ਜੀ, ਅੱਜ ਤੇ ਇਹਦਾ ਨਾਂ 2000 ਤੇ ਲਾਇਆ ਤੇ ਕੱਲ ਨੂੰ ਇਹਦੇ 'ਚ ਸੋਨੇ ਗੱਟੇ ਦਾ ਨਾਂ ਲਾਤਾ ਵੀ ਸੋਨਾ ਚੁੱਕ ਕੇ ਲੱਗੀ, ਫੇਰ ਆਪਾਂ ਕੀ ਕਰਾਂਗੇ? ਇੱਥੇ ਤੇ ਮੰਮੀ ਨੇ ਵੀ ਗਲਤੀ ਕੀਤੀ 2000 ਰੁਪਇਆ ਦੇ ਕੇ। ਮੈਂ ਤੇ ਮੰਮੀ ਤੇ ਵੀ ਗੁੱਸਾ ਕਰਨ ਡਿਆ ਵੀ ਕਿਉਂ ਦਿੱਤਾ 2000 ਰੁਪਇਆ।
Lucky, ਤੂੰ ਗਹਿਣੇ ਗੱਟੇ ਦੀ ਗੱਲ ਕਰਦਾ ਨਾ, ਫਿਰ ਤੈਨੂੰ ਵਿਸ਼ਵਾਸ ਹੈ? ਤੁਸੀਂ ਕਿੱਦਾਂ ਸੀਮਾ ਤੇ ਇਲਜ਼ਾਮ ਲਾਉਂਦੇ ਜੇ ਵੀ ਸੀਮਾ ਨੇ ਮੁੰਦਰੀ ਉੱਧਰ ਦੇ ਦਿੱਤੀ ਆ? ਤੁਸੀਂ ਕਿੱਦਾਂ ਲਾਉਂਦੇ? ਤੈਨੂੰ ਵਿਸ਼ਵਾਸ ਹੈ ਕਿ ਸੀਮਾ ਏਦਾਂ ਕਰ ਸਕਦੀ ਆ?
ਮੈਨੂੰ ਵਿਸ਼ਵਾਸ ਹੈ ਤੇ ਮੈਂ ਕਹਿਣ ਡਿਆ ਵਾਂ, ਜਦੋਂ ਮੰਮੀ ਨੇ ਲਈ ਨਹੀਂ, ਉਹ ਤੇ ਸਿੱਧਾ ਨਾਮ ਮੰਮੀ ਦਾ ਲਾਉਣ ਦੀ ਮੈਂ ਤੁਹਾਨੂੰ ਦੇਤੀ ਆ।
ਜਦੋਂ ਉਹ ਕਹੀ ਜਾਂਦੀ ਵੀ ਮੇਰੇ ਕੋਲ ਨਹੀਂ ਹੈਗੀ, ਮੈਂ ਤੁਹਾਨੂੰ ਫੜਾ ਦਿੱਤੀ, ਫੜਾ ਦਿੱਤੀ, ਫਿਰ ਕਿਉਂ ਨਹੀਂ ਮੰਨਦੇ? ਫਿਰ ਕਿਉਂ ਤੂੰ ਆਪਣੀ ਭੈਣ ਤੇ ਗੱਲ ਆਈ ਤੇ ਤੂੰ ਕਹਿਣ ਲੱਗ ਪਿਆ ਮੇਰੀ ਭੈਣ ਨਹੀਂ ਹੋ ਸਕਦੀ ਚੋਰ? ਪੱਕਾ ਯਕੀਨ ਨਾ ਕਰਨਾ ਨਾ?
ਮੈਂ ਯਕੀਨ ਨਾਲ ਕਹਿਣ ਡਿਆ।
ਤੇ ਫਿਰ ਉਹਦੇ ਵਾਸਤੇ ਤੇਰੇ ਕੋਲ ਯਕੀਨ ਨਾ ਕਿਉਂ ਨਹੀਂ ਕਿਹਾ ਜਾਂਦਾ ਵੀ ਉਹ ਵੀ ਨਹੀਂ ਚੋਰ ਹੈਗੀ?
ਮੈਂ ਵੀ ਯਕੀਨ ਨਾਲ ਕਹਿਣਾ, ਵੇਖਿਓ ਮੁੰਦਰੀ ਉਹਦੇ ਕੋਈ ਨਿਕਲੂਗੀ ਭੂਆ ਜੀ, ਦਾਅਵੇ ਨਾਲ ਕਹਿਣਾ ਮੈਂ।
ਮੈਂ ਵੀ ਯਕੀਨ ਨਾਲ ਕਹਿੰਦੀ ਮੁੰਦਰੀ ਇਸੇ ਘਰ ਚੋਂ ਨਿਕਲੇਗੀ। ਜੇ ਇੱਥੋਂ ਨਿਕਲ ਆਈ ਫਿਰ ਕੀ ਕਹੇਂਗਾ ਦੱਸ? ਫਿਰ ਕੀ ਕਰੇਂਗਾ?
ਮੈਂ ਤੇ ਕਹਿੰਦਾ ਨਿਕਲੇ ਸਹੀ, ਸੱਚ ਦਾ ਸੱਚ, ਝੂਠ ਦਾ ਝੂਠ ਹੋ ਜਾਏਗਾ। ਤੂੰ ਭੂਆ ਦੀ ਚਾਲ ਸਮਝ, ਘੁਮਾ ਫਿਰਾ ਕੇ ਸੀਮਾ ਤੇ ਗੱਲ ਲਿਆਂਦੀ ਆ ਕਿ ਜਾਂ ਗੱਲ ਤੇਰੀ ਚੱਲਣ ਦੀ ਆ।
ਭੂਆ ਦੀ ਤੇ ਹਰ ਗੱਲ 'ਚ ਲੱਕੀ ਤੈਨੂੰ ਚਾਲ ਹੀ ਨਜ਼ਰ ਆਉਂਦੀ, ਤੈਨੂੰ ਵੀ ਤੇ ਤੇਰੀ ਮਾਂ ਨੂੰ ਵੀ।
ਛੱਡੋ ਭੂਆ ਜੀ, ਇਹਨਾਂ ਨੇ ਨਹੀਂ ਯਕੀਨ ਕਰਨਾ ਹੈਗਾ। ਕੋਈ ਨਹੀਂ, ਜੇ ਮੇਰੇ ਤੇ ਇਲਜ਼ਾਮ ਲਾਇਆ ਵਾ ਤੇ ਇੱਥੋਂ ਹੀ ਨਿਕਲੇਗੀ ਮੁੰਦਰੀ। ਮੈਨੂੰ ਪੂਰਾ ਯਕੀਨ ਆ ਆਪਣੇ ਪਰਮਾਤਮਾ ਤੇ। ਮੁੰਦਰੀ ਮੇਰੇ ਕੋ ਨਹੀਂ ਤੇ ਨਾ ਮੈਂ ਪੇਕੇ ਦਿੱਤੀ ਆ। ਮੇਰਾ ਵੀਰ ਭਾਬੀ ਕੇਸ ਉਹ ਜਿਹਾ ਵਾ, ਉਹਨਾਂ ਨੇ ਮੈਨੂੰ ਕਿਹਾ ਵੀ ਮੁੰਦਰੀ ਦੇ ਦੇ? ਉਹ ਮੁੰਦਰੀ ਨਾਲ ਉਹਨਾਂ ਨੇ ਬਾਹਰ ਜਾਣਾ ਵਾ। ਜੇ ਮਦਦ ਕਰਨੀ ਹੈ ਨਾ ਤੇ ਕਰੋ, ਜੇ ਨਹੀਂ ਕਰਨੀ ਤੇ ਨਾ ਕਰੋ।
ਤੇ ਮਦਦ ਕਰ ਤੇ ਦਿੱਤੀ ਭੂਆ ਜੀ, ਤੁਹਾਡੇ ਕਹਿਣ ਤੇ ਮੈਂ ਉਸੇ ਵੇਲੇ ਪੈਸੇ ਦੇ ਦਿੱਤੇ।
ਮੈਂ ਇਹ ਨਹੀਂ ਕਹਿੰਦੀ, ਮਦਦ ਭੂਆ ਜੀ ਕੀਤੀ ਆ, ਮੈਂ ਇਹ ਨਹੀਂ ਕਹਿੰਦੀ, ਪਰ ਇਹ ਜਦੋਂ ਬਾਰ-ਬਾਰ ਇਹੋ ਹੀ ਕਹਿੰਦੇ ਆ ਨਾ ਵੀ ਤੂੰ ਮੁੰਦਰੀ ਪੇਕੇ ਦੇ ਆਈ ਆ, ਮੈਨੂੰ ਉਹ ਗੱਲ ਬੜੀ ਚੁੱਭਦੀ ਜੀ,
ਸੀਮਾ।
ਇਹ ਨਿਕਲਣੀ।
ਬਹੁਤ ਚੁੱਭਦੀ ਜੀ। ਮੇਰੀ ਗੱਲ ਸੁਣੋ, ਹੁਣ ਸਾਰੀਆਂ ਗੱਲਾਂ ਛੱਡੋ। ਮੈਨੂੰ ਹੁਣੇ ਵੀਰ ਦਾ ਫੋਨ ਆਇਆ, ਨਾਲੇ ਤੇ ਵੀਰ ਮਿਲਣ ਆਉਣ ਲੱਗੇ ਆ ਤੇ ਨਾਲੇ ਪੈਸੇ ਲੈਣ ਆਉਣ ਲੱਗੇ ਆ। ਤੇ ਤੁਸੀਂ ਅਜੇ ਦੁਕਾਨ ਤੇ ਨਾ ਜਾਇਓ, ਬਸ ਆਉਂਦੇ ਹੀ ਹੋਣੇ ਆ, ਉਹਨਾਂ ਨੂੰ ਪੈਸੇ ਦੇ ਕੇ ਜਾਇਓ।
ਹੁਣ ਵੀਰ ਉਹਨਾਂ ਦੇ ਸਾਹਮਣੇ ਕੋਈ ਮੁੰਦਰੀ ਦੀ ਗੱਲ ਨਾ ਕਰਿਓ।
ਮੈਂ
ਚਲੋ ਨਹੀਂ ਕਰਦਾ। ਕਿੰਨੀ ਦੇਰ ਤੱਕ ਆਉਣਾ ਵਾ?
ਬਸ ਆਉਣ ਲੱਗੇ, ਮੈਂ ਇਹੋ ਹੀ ਕਹਿਣ ਆਈ ਆ ਤੁਹਾਨੂੰ। ਹੁਣ ਉਡੀਕ ਕੇ ਜਾਇਓ ਉਹਨਾਂ ਨੂੰ, ਗੁੱਸਾ ਨਾ ਰੱਖਿਓ ਮਨ 'ਚ ਤੇ ਚੁੱਪ ਕਰਕੇ ਪੈਸੇ ਦੇਇਓ, ਕੋਈ ਫਾਲਤੂ ਗੱਲ ਨਾ ਕਰਿਓ।
ਵੇਖਿਆ ਭੈਣ ਕਿਵੇਂ ਬੋਲਦੀ ਆ, ਆ ਭੂਆ ਸਾਹਮਣੇ ਇਸ ਤਰ੍ਹਾਂ ਬੋਲਣ ਲੱਗ ਪਈ। ਮੇਰੀ ਗੱਲ ਸੁਣੋ, ਜਦੋਂ ਵੀ ਮੈਂ ਫੈਸਲਾ ਲੈਣਾ ਨਾ, ਬਿਲਕੁਲ ਸਹੀ ਲੈਣਾ, ਮੇਰਾ ਕਦੀ ਫੈਸਲਾ ਗਲਤ ਨਹੀਂ ਹੁੰਦਾ ਜੇ। ਬਸ ਮੇਰੇ 'ਚ ਕਮੀ ਇਹ ਆ ਕਿ ਮੈਂ ਜ਼ਿਆਦਾ ਖਲਾਰਾ ਨਹੀਂ ਪਾਉਂਦਾ।
ਤੇ ਜਿਸ ਦਿਨ ਇਸੇ ਘਰ ਚੋਂ ਮੁੰਦਰੀ ਲੱਭੀ ਨਾ, ਉਸ ਦਿਨ ਤੇਰੀਆਂ ਵੀ ਅੱਖਾਂ ਖੁੱਲ ਜਾਣੀਆਂ ਕਿ ਭੂਆ ਜੋ ਕਹਿੰਦੀ ਸੀ ਸਹੀ ਕਹਿੰਦੀ ਸੀ। ਵੇਖ ਮਨਮੀਤ, ਤੇਰਾ ਵੀਰ ਨਹੀਂ ਨਾ ਮੰਨਦਾ, ਉਹ ਸੀਮਾ ਤੇ ਯਕੀਨ ਨਹੀਂ ਨਾ ਕਰਦਾ। ਅੱਜ ਤੇਰੇ ਤੇ ਇਲਜ਼ਾਮ ਲੱਗਾ ਵਾ ਨਾ, ਤੇ ਤੂੰ ਆਪਣੇ ਪੇਕਿਆਂ ਦੇ ਘਰ ਆ ਗਈ ਆ। ਤੇ ਸੀਮਾ ਵੱਲ ਵੇਖ, ਉਹਦੇ ਤੇ ਇਲਜ਼ਾਮ ਲੱਗਾ, ਉਹਦਾ ਕਿੱਡਾ ਵੱਡਾ ਦਿਲ ਆ, ਸਾਰਿਆਂ ਨਾਲ ਹੱਸ ਕੇ ਬੋਲਦੀ, ਸਾਰਾ ਕੰਮ ਹੱਸ ਕੇ ਕਰਦੀ। ਉਹ ਕਿੱਥੇ ਜਾਵੇ ਵਿਚਾਰੀ? ਉਹ ਤੇ ਆਪਣੇ ਪੇਕੇ ਘਰ ਵੀ ਨਹੀਂ ਜਾ ਸਕਦੀ। ਉਹ ਤੇ ਕਿਸੇ ਨੂੰ ਸ਼ੋਅ ਹੀ ਨਹੀਂ ਹੋਣ ਦਿੰਦੀ, ਅੰਦਰੋਂ ਅੰਦਰ ਰੋਂਦੀ। ਉਹ ਜਿੱਦਾਂ ਉਸ ਦਿਨ ਰੋਣ ਡਈ ਸੀ ਨਾ, ਮੈਨੂੰ ਉਹਦੇ ਵੱਲੋਂ ਵੇਖ ਕੇ ਨਾ ਮੇਰੇ ਦਿਲ ਨੂੰ ਕੁਛ ਹੁੰਦਾ ਸੀ। ਪਰ ਮੈਂ ਪੱਕੇ ਯਕੀਨ ਨਾਲ ਤੇ ਦਾਅਵੇ ਨਾਲ ਕਹਿੰਦੀ ਹੂੰ ਕਿ ਚੀਜ਼ ਲੱਭਣੀ ਤੇ ਇੱਥੋਂ ਹੀ ਲੱਭਣੀ ਆ। ਸੀਮਾ ਤੇ ਗਲਤ ਇਲਜ਼ਾਮ ਲਾਣ ਡਏ ਹੋ।
ਵੇਖ ਮਨਮੀਤ, ਤੂੰ ਮੇਰੀ ਭਤੀਜੀ ਨਹੀਂ, ਤੂੰ ਮੇਰੀ ਧੀ ਆ, ਠੀਕ ਹੈ ਨਾ? ਇਹ ਜਿਹੜੇ ਘਰ ਹੁੰਦੇ ਨੇ ਨਾ, ਇਹ ਰੋਜ਼-ਰੋਜ਼ ਨਹੀਂ ਬਣਦੇ, ਠੀਕ ਹੈ ਨਾ? ਇਹ ਆਪਣੇ ਘਰ ਨੂੰ ਵਿਗਾੜਨਾ ਨਹੀਂ। ਤੂੰ ਇਸ ਟਾਈਮ ਤੇ ਲੱਕੀ ਨੂੰ ਗੁੱਸਾ ਹੈ, ਉਹ ਗੁੱਸੇ ਵਿੱਚ ਬੋਲਦਾ ਤੈਨੂੰ, ਤੇ ਤੂੰ ਇਹਨਾਂ ਦੇ ਮਗਰ ਨਾ ਲੱਗੀ। ਤੂੰ ਆਪਣਾ ਘਰ ਨਾ ਖਰਾਬ ਕਰ। ਤੈਨੂੰ ਉਹਦਾ ਨਿਰਮਲ ਦਾ ਫੋਨ ਆਉਂਦਾ ਨਾ, ਤੂੰ ਫੋਨ ਤੇ ਗੱਲ ਕਰ ਆਰਾਮ ਨਾਲ ਉਹਦੇ ਨਾਲ, ਜੋ ਵੀ ਗੱਲ ਹੈਗੀ ਤੂੰ ਇੱਥੇ ਨਾ ਦੱਸ ਕਿਸੇ ਨੂੰ। ਵੇਖ, ਇਹ ਅਨਮੋਲ ਰਿਸ਼ਤੇ ਹੁੰਦੇ ਨੇ, ਰੋਜ਼-ਰੋਜ਼ ਨਹੀਂ ਬਣਦੇ, ਠੀਕ ਆ ਨਾ? ਤੂੰ ਆਪਣਾ ਪਿਆਰ ਨਾਲ ਆਪਣਾ ਘਰ ਬਾਰ ਵਸਾ, ਤੂੰ ਆਪਣੇ ਘਰ ਜਾ, ਤੂੰ ਕਹਿ ਵੀਰ ਮੈਂ ਆਪਣੇ ਘਰ ਜਾਣਾ ਵਾ, ਕੋਈ ਗੱਲ ਨਹੀਂ।
ਭੂਆ ਜੀ, ਐਤਕੀ ਜੋ ਵੀ ਗੱਲ ਹੋਈ ਸੀ ਨਾ ਮੇਰੇ ਪੈਸਿਆਂ ਤੇ, ਜਿੱਦਾਂ ਮੇਰੀ ਨਨਾਣ ਨੇ ਨਾਮ ਲਿਆ, ਮੈਂ ਆਉਣਾ ਹੀ ਨਹੀਂ ਸੀ ਚਾਹੁੰਦੀ। ਮੈਂ ਆਪਣੀ ਨਨਾਣ ਨੂੰ ਇਹੋ ਕਿਹਾ ਸੀ ਕਿ ਦੀਦੀ ਜੋ ਵੀ ਗੱਲ ਆ ਨਾ, ਇੱਥੇ ਦੀ ਇੱਥੇ ਹੀ ਲੈ ਜਾਊਗੀ, ਮੈਂ ਪੇਕੇ ਆਪਣੇ ਨਹੀਂ ਕੋਈ ਗੱਲ ਕਰਨੀ। ਪਰ ਉਹ ਮਾਵਾਂ ਧੀਆਂ ਦੀ ਇਹੋ ਜਿੱਦ ਸੀ ਕਿ ਮੈਂ ਜਿਹੜੀ ਗੱਲ ਆ ਨਾ ਤੇਰੇ ਪੇਕਿਆਂ ਤੱਕ ਪਹੁੰਚਾਉਣੀ ਪਹੁੰਚਾਉਣੀ। ਹੁਣ ਚਲੋ ਮੰਨ ਲਓ ਜੇ ਮੈਨੂੰ ਪਤਾ ਨਾ ਮੈਂ ਨਹੀਂ ਗਲਤੀ ਕੀਤੀ, ਹੁਣ ਮੇਰੀ ਨਨਾਣ ਮੈਨੂੰ ਜਿੱਦ ਕੇ ਇੱਥੇ ਲੈ ਕੇ ਆਈ ਆ ਹਨਾ, ਫਿਰ ਆ ਕੇ ਮੇਰੀ ਮਾਂ ਨੇ ਚਲੋ ਉਹਨੂੰ 2000 ਰੁਪਇਆ ਦਿੱਤਾ, ਉਹਨੇ ਇੱਕ ਵਾਰੀ ਨਹੀਂ ਆਖਿਆ ਕਿ ਮੈਂ ਨਹੀਂ ਲੈਣਾ। ਇੱਕ ਵਾਰੀ ਝੂਠਾ ਸੱਚਾ ਨਾ ਕੀਤੀ, ਫਿਰ ਦੂਜੀ ਵਾਰੀ ਉਹਨੇ ਵੇਖ ਲਓ ਪੈਸੇ ਫੜ ਲਏ। ਮੈਂ ਇੱਥੋਂ ਇਸੇ ਕਰਕੇ ਨਹੀਂ ਆਉਣਾ ਚਾਹੁੰਦੀ ਕਿ ਮੈਨੂੰ ਪਤਾ ਵੀਰ ਦੇ ਸੁਭਾਅ ਦਾ ਵੀ ਕਿਸੇ ਵੇਲੇ ਝੱਟ ਹੀ ਗਰਮੀ 'ਚ ਆ ਜਾਂਦਾ ਵਾ, ਵੀ ਜਿਹੜਾ ਜੀਜੇ ਸਾਲੇ ਦਾ ਵੀ ਜਿਹੜਾ ਪਿਆਰ ਹੁੰਦਾ ਨਾ, ਇਹ ਫੁੱਲਾਂ ਦੀ ਖੁਸ਼ਬੂ ਵਰਗਾ ਹੁੰਦਾ ਵਾ। ਹੁਣ ਮੈਨੂੰ ਕੀ ਪਤਾ ਸੀ ਕਿ ਮੇਰੇ ਵੀਰ ਨੂੰ ਇੰਨੀਆਂ ਗੱਲਾਂ ਦਾ ਗੁੱਸਾ ਲੱਗ ਜਾਣਾ ਕਿ ਮੇਰੀ ਭੈਣ ਤੇ ਚੋਰੀ ਦਾ ਨਾਮ ਲੱਗਾ।
ਉਹੀ ਮੈਂ ਤੈਨੂੰ ਕਿਹਾ ਨਾ, ਉਹ ਗੁੱਸੇ ਵਿੱਚ ਜੋ ਮਰਜ਼ੀ ਬੋਲ ਜਾਂਦਾ ਵਾ।
ਭੂਆ ਜੀ, ਤੁਹਾਡੀਆਂ ਸਾਰੀਆਂ ਗੱਲਾਂ ਠੀਕ ਆ, ਪਰ ਤੁਸੀਂ ਵੀ ਸਿਆਣੇ ਜੇ, ਮੈਂ ਆਪਣੇ ਭਰਾ ਦੇ ਖਿਲਾਫ ਕਿਵੇਂ ਜਾ ਸਕਦੀ ਆ? ਹੁਣ ਨਾਲੇ ਵੇਖੋ ਵੀਰ ਤੁਹਾਡੇ ਸਾਹਮਣੇ ਇਹੋ ਕਹਿ ਕੇ ਗਿਆ ਨਾ ਕਿ ਮੈਂ ਇਹਦਾ ਫੈਸਲਾ ਹੁਣ ਆਪ ਲਵਾਂਗਾ।
ਮਨਮੀਤ, ਉਹ ਤਾਂ ਮੈਂ ਵੀ ਨਹੀਂ ਤੈਨੂੰ ਕਹਿੰਦੀ ਕਿ ਉਹਦੇ ਫੈਸਲੇ ਦੇ ਖਿਲਾਫ ਜਾ, ਪਰ ਤੂੰ ਉਹਨੂੰ ਸਮਝਾ ਤੇ ਸਕਦੀ ਆ ਨਾ।
ਚਲੋ ਠੀਕ ਆ ਵੀ ਭੂਆ ਜੀ, ਹੁਣ ਸ਼ਾਮ ਨੂੰ ਵੀਰ ਆਏਗਾ ਨਾ ਜਦੋਂ ਮੇਰੇ ਲਾਗੇ ਜਦੋਂ ਵੀ ਬੈਠੇਗਾ, ਮੈਂ ਉਹਦੇ ਨਾਲ ਜ਼ਰੂਰ ਗੱਲ ਕਰਾਂਗੀ।
ਹਾਂ।
ਕਿ ਉਹ ਗਰਮੀ ਦੇ ਵਿੱਚ ਤੇ ਬੰਦਾ ਬਹੁਤ ਕੁਛ ਬੋਲ ਜਾਂਦਾ ਵਾ ਨਾ। ਚਲੋ ਮੈਂ ਭਰਾ ਨਾਲ ਗੱਲ ਕਰਕੇ ਵੇਖਾਂਗੀ, ਕੀ ਪਤਾ ਸਮਝ ਹੀ ਜਾਵੇ।
ਹਾਂ, ਬਸ ਤੂੰ ਉਹਨੂੰ ਸਮਝਾਈ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਈ ਦਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਠੀਕ ਹੈ।
ਠੀਕ ਦੀਦੀ? ਹਾਂਜੀ।
ਭੈਣ ਕਿੱਥੇ ਪਈ ਆ?
ਉਹ ਵੀ ਇੱਥੇ ਹੀ ਆ। ਅੱਗੇ ਸੀਮਾ ਕਹਿਣ ਡਈ ਕਿ ਵੀਰੇ ਤੇ ਭਾਬੀ ਨੇ ਆਉਣਾ ਵਾ।
ਹਾਂਜੀ।
ਕੋਈ ਵੇਟ ਕਰਨ ਡੇ ਤੁਹਾਡੀ, ਮੈਂ ਬੁਲਾਨੀ, ਕੋਈ ਨਹੀਂ। ਸੀਮਾ, ਲੱਕੀ, ਆਓ ਜਰਾ ਅੰਦਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਬਸ ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਠੀਕ ਆ ਜੀ, ਹੋ ਗਈ ਤਿਆਰੀ?
ਹਾਂਜੀ, ਹੋ ਗਈ ਤਿਆਰੀ। ਬਸ ਥੋੜੇ ਬਹੁਤ ਪੈਸੇ ਇਕੱਠੇ ਹੋ ਗਏ, ਬਾਕੀ ਤੁਹਾਡੇ ਕੋਲ ਲੈਣ ਆਏ ਪੈਸੇ। ਮੈਂ ਕਿਹਾ ਚੱਲ ਲੈ ਜੀ।
ਪੈਸੇ ਦੇ ਦਿੰਦੇ ਆ।
ਹਾਂਜੀ।
ਹੋਰ ਸੁਣਾਓ?
ਬਸ ਠੀਕ ਠਾਕ।
ਸੀਮਾ, ਦੇਣਾ ਸੀ ਪੈਸੇ ਦੇ ਦੇ।
ਚਾਹ ਪਾਣੀ ਤੇ ਪਿਆ ਲਈਏ। ਕੋਈ ਨਹੀਂ। ਕਦੋਂ ਦੀ ਭਾਜੀ ਤਿਆਰੀ ਤੁਹਾਡੀ?
ਪਰਸੋਂ ਦੀ ਫਲਾਈਟ ਹੈਗੀ ਆ।
ਅੱਛਾ, ਚਲੋ ਵਧੀਆ ਕੀਤਾ, ਨਾਲੇ ਆ ਗਏ, ਨਾਲੇ ਪੈਸੇ ਲੈ ਗਏ, ਨਾਲੇ ਮਿਲ ਜਾਓਗੇ।
ਹਾਂਜੀ, ਮੈਂ ਨਾਲੇ ਮਿਲ ਜਾ ਸਾਰਿਆਂ ਨੂੰ, ਫਿਰ ਟਾਈਮ ਨਹੀਂ ਨਾ ਹੈਗਾ, ਫਿਰ ਟਾਈਮ ਥੋੜਾ ਹੈਗਾ। ਮੈਂ ਸਾਰੇ ਬੰਨੇ ਮੈਂ ਕਿਹਾ ਚੱਲ ਹੋਈਏ, ਨਾਲੇ ਤੁਹਾਡੇ ਵੱਲ ਹੋਈਏ।
ਬੈਠੋ ਤੁਸੀਂ, ਮੈਂ ਚਾਹ ਲੈ ਕੇ ਆਉਂਦੀ ਆ, ਕਰੋ ਤੁਸੀਂ ਗੱਲਾਂ ਬਾਤਾਂ।
ਠੀਕ ਹੈ ਜੀ।
ਤਾਈ ਜੀ, ਮਾਸੀ ਨਜ਼ਰ ਨਹੀਂ ਆਏ, ਕਿਤੇ ਗਏ ਹੋਏ ਆ?
ਭਾਬੀ ਪੇਕੇ ਗਏ ਹੋਏ ਪ੍ਰੀਤ ਆਪਣੇ।
ਕਦੋਂ ਦੇ ਗਏ ਹੋਏ ਆ?
ਅੱਜ ਸਵੇਰੇ ਹੀ ਗਏ ਆ। ਹਾਂਜੀ।
ਭਾਈ ਠੀਕ ਠਾਕ?
ਹਾਂਜੀ, ਠੀਕ ਆ ਭਾਜੀ।
ਫੋਨ ਆਂਦਾ ਵਾ?
ਹਾਂਜੀ, ਆਂਦਾ।
ਤੁਸੀਂ ਕਦੋਂ ਤੇ ਆਏ ਫਿਰ?
ਮੈਨੂੰ ਹੋ ਗਏ 2-3 ਦਿਨ ਆਈ ਨੂੰ।
2-3 ਦਿਨ ਹੋ ਗਏ?
ਹਾਂਜੀ।
ਅੱਛਾ।
ਹੋਰ ਬੱਚੇ ਠੀਕ ਠਾਕ ਨੇ?
ਹਾਂਜੀ।
ਜਾਂਦੇ ਸਕੂਲ?
ਹਾਂਜੀ, ਜਾਂਦੇ ਸਕੂਲ।
ਤੁਹਾਡੀ ਹੋ ਗਈ ਨਾ ਭਾਜੀ ਤਿਆਰੀ ਫਿਰ?
ਹਾਂਜੀ, ਮੇਰੀ ਤਿਆਰੀ ਹੋ ਗਈ ਹੈ, ਪਰਸੋਂ ਦੀ ਫਲਾਈਟ ਹੈਗੀ ਮੇਰੀ।
ਅੱਛਾ, ਚਲੋ ਵਧੀਆ ਸਗੋਂ।
ਹਾਂਜੀ।
ਪੈਸਿਆਂ ਦਾ ਹੋ ਗਿਆ ਨਾ ਬਾਕੀਆਂ ਦਾ ਇੰਤਜ਼ਾਮ?
ਪੈਸੇ ਦਾ ਬੜੀ ਮੁਸ਼ਕਲ ਹੋਇਆ ਵਾ, ਸਾਰਿਆਂ ਨੂੰ ਕਹਿ ਕਵਾ ਕੇ ਥੋੜ੍ਹੇ ਥੋੜ੍ਹੇ ਇਕੱਠੇ ਕੀਤੇ ਆ। ਮੈਂ ਚਲੋ ਇਕੱਠੇ ਕਰਕੇ ਤੇ ਫਿਰ ਜਾਣਾ ਹੀ ਪੈਣਾ ਫਿਰ।
ਚਲੋ ਤੁਸੀਂ ਇਸ ਤਰ੍ਹਾਂ ਕਰੋ, ਚਾਹ ਪਾਣੀ ਪੀਓ, ਫਿਰ ਤੁਹਾਨੂੰ ਪੈਸੇ ਦਿੰਦੇ ਆ।
ਹਾਂਜੀ।
ਇਹ ਆ ਕਿ ਜਦੋਂ ਬਾਹਰ ਜਾਣਾ, ਭੈਣ ਭਰਾਵਾਂ ਦੇ ਸਾਥ ਨਾਲ ਹੀ ਜਾਇਆ ਜਾਂਦਾ ਵਾ।
ਹਾਂਜੀ, ਉਹ ਤੇ ਹੈਗਾ ਵਾ। ਇੱਥੇ ਕੰਮ ਘੱਟ ਹੈਗਾ ਜੀ, ਖਰਚਾ ਪੂਰਾ ਹੁੰਦਾ ਨਹੀਂ ਸੀ। ਬੱਚੇ ਛੋਟੇ ਹੈਗੇ ਨੇ, ਮੈਂ ਕਿਹਾ ਚਲੋ ਬਾਹਰ ਜਾ ਕੇ ਥੋੜ੍ਹੀ ਬਹੁਤੀ ਜ਼ਿਆਦਾ ਕਮਾਈ ਹੋ ਜਾਏਗੀ।
ਸਹੀ।
ਤੇ ਚਲੋ ਲਾਵਾਂਗੇ ਫਿਰ, ਇੱਕ 3 ਸਾਲ ਦਾ ਵੀਜ਼ਾ ਹੈਗਾ ਵਾ।
ਚਲੋ ਫੜੋ, ਚਾਹ ਪੀਓ।
ਆ ਫੜੋ ਚਾਹ ਤੁਸੀਂ।